ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡਾ Ghumman dairy farm 'ਚ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਆਸ ਕਰਦਾ ਸਭ ਠੀਕ ਠਾਕ ਹੋਣਗੇ ਭੈਣ ਭਾਈ ਸਭ। ਹੋਰ ਸੁਣਾਓ, ਸਭ ਠੀਕ ਠਾਕ ਜੀ? ਵੀਰ ਜੀ, ਸਾਡੇ ਕੋਲ ਵੱਛੀ ਤੀਸਰਾ ਸੂਆ ਗਾਂ ਸੂਣ ਵਾਲੀ ਜੇ, ਡੈਨਮਾਰਕ ਦੀ ਵੈੜ ਜੇ ਤੇ ਬਹੁਤ ਵਧੀਆ ਕੁਆਲਿਟੀ ਦੀ ਜੇ। ਬਾਕੀ ਚਲੋ ਤੁਸੀਂ ਵੇਖ ਸਕਦੇ ਜੇ ਆਪ ਖੁਦ। ਬਾਕੀ ਵੀਰ ਜੀ, 30 ਕਿਲੋ ਵਾਲੀ ਗਾਂ ਜੇ। ਅਜੇ ਗਾਈ ਘੱਟੋ ਘੱਟੀ ਤੇ 1-2 ਤਰੀਕ ਲਾਗੇ ਦਿਨ ਪੂਰੇ ਹੁੰਦੇ ਜੇ। ਬਾਕੀ ਜੋ ਵੀ ਦਿਨ ਉੱਤੇ ਖੜੂਗੀ ਉਹਦੀ ਬਾਕੀ ਸਭ ਦੇਖ ਸਕਦੇ ਜੇ। ਦੇਖੋ ਜੀ, ਬਾਕੀ ਤੁਸੀਂ ਗਾਂ ਦੀ ਕੁਆਲਿਟੀ ਵੇਖੋ। ਤੇ ਆਹ ਵੀਰ ਜੀ ਗਾਂ ਜਿਹੜੀ ਜੇ ਤੀਸਰਾ ਸੂਆ ਸੂਣ ਵਾਲੀ ਜੇ, ਇਹਦੀ ਵੀ ਹਾਈਟ ਫੁੱਲ ਜੇ ਤੇ ਥਣਾਂ ਦੀ ਕੁਆਲਿਟੀ ਵੇਖੋ, ਬਹੁਤ ਸ਼ਾਨਦਾਰ ਥਣ ਲੱਗੇ ਜੀ। ਤੇ ਵੀਰ ਜੀ, ਅਡਰ ਦੀ ਕੁਆਲਿਟੀ ਦੇਖੋ। ਇਹ ਵੀਰ ਜੀ ਫੁੱਲ ਹਾਈਟ HF ਗਾਂ, ਇਹ ਵੀ ਗਾਈ 22-23 ਲੀਟਰ ਆ ਦੁੱਧ ਦੀ ਕੁਆਲਿਟੀ ਵਾਲੀ ਜੇ। ਤੁਸੀਂ ਨੇੜੇ ਤੋਂ ਇਹਦੇ ਹਵਾਨੇ ਦੇ ਨਾੜਾਂ ਵੇਖ ਸਕਦੇ ਹੋ। ਬਾਕੀ ਸੀਲ ਠੰਡੀ, ਬਹੁਤ ਨਿੱਗਰ ਸੁਭਾਅ ਦੀ ਏ। ਤੇ ਬਾਕੀ ਫੇਸ ਦੀ ਕੁਆਲਿਟੀ ਵੇਖੋ। ਜੇ ਵੀਰ ਜੀ ਕੋਈ ਜੋੜਾ ਖਰੀਦੂਗਾ ਤੇ ਜੋੜੇ ਦੀ ਕੀਮਤ ਲੱਖ ਰੁਪਈਆ ਹੋਊਗੀ। ਠੀਕ ਜੀ, 50-50 ਹਜ਼ਾਰ ਦੀ ਗਾਂ ਦੇਵਾਂਗੇ। ਜੇ ਕੋਈ ਵੀਰ ਜੋੜਾ ਖਰੀਦਣਾ ਚਾਹੂਗਾ, ਉਹਨਾਂ ਦਾ ਹੋਰ ਇਹਨਾਂ ਚੋਂ ਮਾਣ ਤਾਣ ਹੋਊਗਾ। ਸਾਰੇ ਭੈਣ ਭਰਾਵਾਂ ਅਗਾੜੀ ਬੇਨਤੀ ਹੈ ਜੀ, ਇੱਥੇ ਆਓ, ਗਾਵਾਂ ਨੂੰ ਥਣ ਥੁਣ ਪਾਸ ਕਰਕੇ ਚੈੱਕ ਫੜ ਕੇ ਕਰੋ ਤੇ ਆਪਣੀ ਤਸੱਲੀ ਦੇ ਨਾਲ। ਬਾਕੀ ਜੀ ਵੀਰ ਜੀ, ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਰੋ। ਤੇ ਵੀਰ ਜੀ, ਇਹ ਆ ਵੀ ਆਪਣਾ ਨਵਾਂ ਚੈਨਲ ਜੇ, ਵੀਰਾਂ ਭੈਣ ਭਰਾਵਾਂ ਦੇ ਸਿਰ ਤੇ ਚੈਨਲ ਚੱਲਦੇ ਹੁੰਦੇ ਜੀ। ਬਾਕੀ ਇਹ ਵੀਰ ਜੀ, ਜੇ ਕੋਈ ਮਾੜੀ ਮੋਟੀ ਕਮੀ ਪੇਸ਼ੀ ਹੋਊਗੀ, ਜ਼ਰੂਰ ਕਮੈਂਟ ਕਰਕੇ ਥੱਲੇ ਲਿਖਿਓ ਤੇ ਦੱਸਿਓ। ਗਾਂਹ ਤੋਂ ਹੀ ਕਮੀ ਪੇਸ਼ੀ ਜਿਹੜੀ ਆ ਉਹ ਪੂਰੀ ਕਰਾਂਗੇ। ਤੇ ਹੱਥ ਜੋੜ ਕੇ ਬੇਨਤੀ ਹੈ ਜੀ, ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਰੋ। ਇੱਕ ਵਾਰੀ ਫੇਰ ਤੁਸੀਂ ਗਾਂ ਦੀ ਬਿਊਟੀ ਵੇਖ ਸਕਦੇ ਜੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਸੌਰੀ, ਤੁਹਾਨੂੰ ਫੋਨ ਨੰਬਰ ਸਕਰੀਨ ਤੇ ਲਿਖ ਕੇ ਦੇਵਾਂਗੇ। ਜੇ ਕਹੋ ਇਦਾਂ ਵੀ ਰਿਪੀਟ 'ਤੇ ਬੋਲ ਦਿੰਦੇ ਆ, 7347497423, 7347497423। ਪਿੰਡ ਨਿੱਕੇ ਘੁੰਮਣ, ਤਹਿਸੀਲ ਨੌਸ਼ਹਿਰਾ ਮੱਝਾ ਸਿੰਘ, ਡਿਸਟ੍ਰਿਕਟ ਗੁਰਦਾਸਪੁਰ। ਇਹ ਪਿੰਡ ਸੰਤ ਬਾਬਾ ਹਜ਼ਾਰਾ ਸਿੰਘ ਦੇ ਨਾਂ ਤੇ ਜਾਣਿਆ ਜਾਂਦਾ ਹੈ ਜੀ। ਬਹੁਤ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਇਸ ਪਿੰਡ ਵਿੱਚ ਆਉਂਦੀਆਂ ਨੇ। ਹਰ ਵੀਰ ਭੈਣ ਭਰਾ ਬਾਹਰ ਵਾਲਿਆਂ ਨੂੰ ਪਤਾ ਹੈ ਵੀ ਇੱਥੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਨਾਂ ਤੇ ਅਕਤੂਬਰ ਦੇ ਮਹੀਨੇ ਬਰਸੀ ਮਨਾਈ ਜਾਂਦੀ ਹੈ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਵੀਰ ਜੀ, ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ ਤੇ ਆਪਣੇ ਭਰਾ ਦੇ ਇਸ ਚੈਨਲ ਨੂੰ ਮਾਣ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।